ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੇ ਹਰ ਸੰਗਤ ਜੀਓ, ਇਹ ਹਰ ਬਾਣੀ ਬਾਈ ਹਾੜ ਵੀਹ ਸੌ ਗਿਆਰਾਂ ਬਿਕਰਮੀ ਪੂਰਨ ਸਿੰਘ ਦੇ ਗ੍ਰਹਿ ਪਿੰਡ ਜੱਠੂਵਾਲ, ਗ੍ਰੰਥ ਨੰਬਰ ਚਾਰ ਦੇ ਵਿੱਚੋਂ। ਆਓ ਆਪਾਂ ਪੜ੍ਹੀਏ। ਸੱਚੇ ਪਾਤਸ਼ਾਹ ਨੇ ਜੋ ਸਾਨੂੰ ਇਸ ਹਰ ਬਾਣੀ ਰਾਹੀਂ ਸਮਝਾਇਆ ਹੈ
ਜਿਹੜਾ ਰੋਟੀ ਦਾ ਕੰਮ ਹੈ ਨਾ,
ਔਰ ਉਹ ਆਪਾਂ ਪੜ੍ਹਨਾ ਹੈ। ਤਾ ਜਗਤ ਪ੍ਰੀਤ
ਭੈਣੇ ਤਾਂ ਇੰਨਾ ਹੀ ਚੱਲਣਾ।
ਪੁਰਖ ਅਬਿਨਾਸ਼ੀ ਕਿਸੇ ਨਾ ਮਿਲੇ ਮੰਦਰ ਮਸੀਤ। ਜੋ ਜਨ ਖੋਜੇ ਕਾਇਆ ਅੰਦਰ, ਜਾਏ ਜਗਤ ਕਲ ਜੀਤ।
ਗੈਸ ਨਿਕਲ
ਹੁਣ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼-ਸਾਫ਼ ਇੱਥੇ ਸਮਝਾ ਦਿੱਤਾ ਕਿ ਪੁਰਖ ਅਬਿਨਾਸ਼ੀ ਕਿਸੇ ਮੰਦਰ ਮਸੀਤਾਂ ਦੇ ਵਿੱਚ ਨਹੀਂ ਹੈ,
ਜਿਹੜੀ ਰੋਟੀ ਦਾ ਕੰਮ ਆ ਨਾ, ਇਹ ਤਾਂ ਲੋਕਾਂ ਜਿੰਨੀ ਮਰਜ਼ੀ ਅੱਗ ਬਾਲ।
ਕਿਉਂਕਿ ਪਰਮਾਤਮਾ ਨੇ ਕਾਇਆ ਅੰਦਰ ਜੋਤ ਰੱਖੀ ਹੈ। ਔਰ ਆਪਣੇ ਅੰਦਰ ਨੂੰ ਸਾਫ਼ ਕਰੀਏ ਤਾਂ ਅੰਦਰੋਂ ਸਭ ਕੁਝ ਮਿਲ ਜਾਂਦਾ, ਔਰ ਅੰਦਰ ਸਾਫ਼ ਸ਼ਬਦ ਦੀ ਧਾਰਨਾ ਹੁੰਦਾ, ਸ਼ਬਦ ਆਤਮਾ ਤੇ ਸਵਾਰ ਹੁੰਦਾ ਤੇ ਫਿਰ ਅੰਦਰੋਂ ਸਭ ਕੁਝ ਹੈ। ਗੁਰਬਾਣੀ ਦੇ ਵਿੱਚ ਵੀ, ਗੁਰੂ ਗ੍ਰੰਥ ਸਾਹਿਬ 'ਚ ਵੀ ਇਹੀ ਲਿਖਿਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਫਿਰ ਸਾਨੂੰ ਬਾਹਰ ਢੂੰਡਣ ਦੀ ਤਾਂ ਲੋੜ ਹੀ ਨਹੀਂ ਹੈ। ਕਿੱਥੇ ਹੋ? ਸਾਡੇ ਅੰਦਰ ਇਸ ਕਾਇਆ ਹੁੰਦਾ। ਨਜ਼ਰ ਕਿਉਂ ਨਹੀਂ ਆਉਂਦਾ? ਕਿਉਂਕਿ ਵਿਕਾਰਾਂ ਦੇ ਪਰਦੇ ਚੜ੍ਹੇ ਹੁੰਦੇ ਆ। ਜਨ ਭਗਤਾਂ ਤੋੜੇ ਆਤਮ ਵੱਜਾ ਜੰਦਰ, ਏਕਾ ਸ਼ਬਦ ਸੁਣਾਏ ਸੁਹਾਗੀ ਗੀਤ।
ਬੇਮੁਖ ਭੌਂਦੇ ਦਰ ਦਰ ਬੰਦਰ, ਦੁਰਮਤ ਦੇ ਨ ਹੋਈ ਪੁਨੀਤ। ਕਿਉਂਕਿ ਜੇ ਅਸੀਂ ਅੰਦਰੋਂ ਕੁਛ ਨਹੀਂ ਨਾ ਪਾਇਆ ਤੇ ਅੰਦਰੋਂ ਕੁਛ ਨਹੀਂ ਵੇਖਿਆ, ਜਿੱਥੇ ਮਰਜ਼ੀ ਘੁੰਮਦੇ ਰਹੀਏ ਕਿਤੇ ਕੁਛ ਨਹੀਂ ਮਿਲਦਾ। ਕਿਉਂਕਿ ਜੇਕਰ ਪਰਮਾਤਮਾ ਸਾਡੇ ਕਾਇਆ ਮੰਦਰ ਦੇ ਵਿੱਚ ਹੀ ਬੈਠਾ ਹੈ ਤੇ ਫਿਰ ਬਾਹਰ ਤੇ ਕਿਤੇ ਨਹੀਂ। ਤੇ ਸਾਡੇ ਮਾੜੇ ਕਰਮਾਂ ਦਾ ਚੰਗੇ ਕਰਮਾਂ ਨੂੰ ਸਾਰਿਆਂ ਨੂੰ ਵੇਖ ਰਿਹਾ, ਔਰ ਅੱਠੇ ਪਹਿਰ ਕਰਮਾਂ ਦਾ ਹਿਸਾਬ ਵੀ ਰੱਖ ਰਿਹਾ ਤੇ ਸਾਡੀ ਨੀਤ ਨੂੰ ਵੀ ਪਰਖ ਰਿਹਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਕਲੰਕ ਨਰਹਿਣ ਨਾਰ, ਗੁਰਮੁਖ ਸਾਚਾ ਰਸਨਾ ਲਹਿ ਚੀਤ। ਹੁਣ ਰਸਨਾ ਨਾਲ ਕੀ ਚਿੱਤ ਕਰਨਾ ਆਪਾਂ? ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇਹਦੇ ਵਿੱਚ ਹੀ ਸਾਰਾ ਕੁਛ ਹੈ। ਕਿਉਂਕਿ ਸੋ ਪਰਮਾਤਮਾ ਹੰਗ ਸਾਡੀ ਆਤਮਾ, ਆਤਮਾ ਤੇ, ਤੇ ਪਰਮਾਤਮਾ ਦਾ ਮਿਲਨ ਹੈ। ਗੁਰਬਾਣੀ ਦੇ ਵਿੱਚ ਵੀ ਇਹੀ ਹੈ। ਨਾਨਕ ਸੋਹੰਗ ਹਿੰਸਾ ਜਪ, ਜਪ ਤ੍ਰੈ ਭਵਨ ਤਿਸੇ ਸਮਾਏ। ਇਸ ਸੋਹੰਗ ਹਿੰਸਾ ਦੇ ਵਿੱਚ ਤਿੰਨੋਂ ਲੋਕ ਹੀ ਸਮਾਏ ਹੋਏ। ਗੁਰਮੁਖ ਸਾਚਾ ਰਸਨਾ ਲੈ ਚੀਤ, ਰਸਨਾ ਚੀਤਾ ਹਰ ਸਾਜਨ ਮੀਤਾ। ਰਸਨਾ ਚੀਤਾ ਹਰ ਸਾਜਨ ਮੀਤਾ, ਕਾਇਆ ਹੋਏ ਪਤਤ ਪਨੀਤਾ। ਜੇ ਅਸੀਂ ਰਸਨਾ ਦੇ ਨਾਲ ਇਹਨੂੰ ਚਿੱਤ ਚ ਲਿਆਂਦਾ ਹੈ ਤੇ ਮਿਲਿਆ ਕੌਣ ਸਾਨੂੰ? ਸਾਜਨ।
ਕਿੰਨਾ ਘੱਟ?
ਤਾਂ ਸਾਜਨ ਮਿਲ ਗਿਆ ਤੇ ਸਾਡੀ ਇਹ ਕਾਇਆ ਕੀ ਆ? ਪਤਤ ਤੋਂ ਪਨੀਤ ਹੋ ਗਈ। ਪਤਤ ਕਿਹੜਾ ਹੁੰਦਾ? ਪਾਪੀ, ਜਿਹੜਾ ਆਪਣੇ ਧਰਮ ਕਰਮ ਤੋਂ ਡਿੱਗਿਆ ਹੋਇਆ। ਪਨੀਤ ਆ ਜਦੋਂ ਸਾਫ ਸੁਥਰਾ ਹੋ ਜਾਂਦਾ। ਮੇਲ ਮਿਲਾਵਾਂ ਭਗਤ ਸੁਹਾਵਾਂ, ਭਗਤ ਭਗਵੰਤ ਏਕਾ ਕੀਤਾ। ਜਦੋਂ ਉਹਦੇ ਨਾਲ ਮਿਲਨ ਸਾਡਾ ਹੋ ਗਿਆ, ਫਿਰ ਭਗਤ ਤੇ ਭਗਵਾਨ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਔਰ ਉਹਨੇ ਆਪਣੇ ਵਰਗਾ ਹੀ ਕਰ ਲਿਆ। ਸਦਾ ਸਦਾ ਰੱਖੇ ਠੰਡੀ ਛਾਵਾਂ, ਕਾਇਆ ਕਰੇ ਸੀਤਲ ਸੀਤਾ। ਫਿਰ ਕਾਇਆ ਕਿਹੜੀ ਹੈ? ਸੀਤ ਹੋ ਜਾਂਦੀ। ਜਦ ਉਹਦੇ ਵਿੱਚੋਂ ਵਿਕਾਰ ਕੂੜ ਬਾਰੇ ਨਿਕਲ ਜਾਣਗੇ, ਅਗਨੀ ਇਹੋ ਹੀ ਆ। ਅਗਰ ਇਹ ਬਾਹਰ ਹੋ ਗਏ ਤੇ ਸਾਡੀ ਇਸ ਕਾਇਆ ਨੇ ਤੇ ਆਤਮਾ ਨੇ ਵੀ ਸ਼ਾਂਤ ਹੋ ਜਾਣਾ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵਰਨ ਬਰਨ ਸੱਚ ਸ਼ਰਨ, ਊਚ ਨੀਚ ਜਾਤ ਪਾਤ ਭੈਣ ਭਰਾਤ ਏਕਾ ਕੀਤਾ। ਕਿਉਂਕਿ ਪਰਮਾਤਮਾ ਨੇ ਸਾਡੀ ਇੱਥੇ ਦੁਨਿਆਵੀ ਜਾਤ ਨੂੰ, ਊਚ ਨੀਚ ਨੂੰ ਨਹੀਂ ਲੈਣਾ। ਉਹਦਾ ਸੰਬੰਧ ਕਿਹੜਾ ਵਾ? ਸਾਡੀ ਆਤਮਾ ਦੇ ਨਾਲ। ਆਤਮਾ ਤੇ ਪਰਮਾਤਮਾ ਦਾ ਮਿਲਨ ਹੁੰਦਾ ਤੇ ਉਹਨੇ ਸਾਰਿਆਂ ਨੂੰ ਹੀ ਬਰਾਬਰ ਕੀਤਾ। ਜੋ ਜਾਤਾਂ ਪਾਤਾਂ ਦੀਨ ਮਜ਼ਹਬ ਆਧਾਰ ਹੈ ਸਾਡਾ ਸਾਰਾ ਮਾਤ ਲੋਕ ਦਾ, ਔਰ ਇਹ ਸੰਸਾਰ ਨੇ ਬਣਾਇਆ ਹੋਇਆ। ਸੱਚੇ ਪਾਤਸ਼ਾਹ ਨੇ ਸਾਨੂੰ ਹਰ ਬਾਣੀ ਦੇ ਵਿੱਚ ਇਹ ਜ਼ਰੂਰ ਬਾਰ-ਬਾਰ ਸਮਝਾਇਆ ਕਿ ਮੇਰਾ ਦਵਾਰ ਕਿਹੜਾ ਹੈ, ਤੁਹਾਡਾ ਭਗਤਾਂ ਦਾ ਹੀ। ਸਾਚੇ ਸੰਤਾਂ ਕਰ ਪਿਆਰ, ਸਾਚੀ ਸਿੱਖਿਆ ਇੱਕ ਸਮਝਾਈ ਆ। ਔਰ ਸਿੱਖਿਆ ਕਿਹੜੀ ਸਮਝਾਈ ਸੱਚ ਸਤਿਗੁਰ ਨੇ ਸਾਨੂੰ?
ਆ ਫਿਰ ਬਹੁਤ ਅੱਗ ਪਾਉਂਦਾ ਨਾ ਉਦੋਂ ਇਹਦੇ ਸਾਰੇ ਇੱਧਰ ਆਉਂਦੀ ਨਾ,
ਕਾਇਆ ਅੰਦਰ ਮੰਦਰ ਹਰੀ ਦਵਾਰ।
ਇਹ ਫਿਰ ਤੇਜ਼ ਹੋ ਜਾਂਦੀ।
ਕਿੱਥੇ ਹਰੀ ਦਵਾਰ ਤੇ ਇੱਥੇ ਕਾਇਆ ਮੰਦਰ ਅੰਦਰ ਹਰੀ ਦਵਾਰ, ਹਰਜੂ ਬੈਠਾ ਆਸਣ ਲਾਈਆ। ਗੱਲ ਤੇ ਵੇਖਣ ਵਾਲੀ ਹੈ ਕਿ ਹਰਜੂ ਨੇ ਤੇ ਆਸਣ ਲਾਇਆ, ਸਾਨੂੰ ਨਜ਼ਰ ਆਉਂਦਾ ਕਿ ਨਹੀਂ ਆਉਂਦਾ? ਜਦ ਸਾਨੂੰ ਨਜ਼ਰ ਆਉਣ ਲੱਗ ਗਿਆ, ਦਿਸਣ ਲੱਗ ਗਿਆ, ਤੇ ਅਸੀਂ ਉਹਦੇ ਪਰਮਾਤਮਾ ਦੇ ਭਗਤ ਹੋ ਕੇ ਉਹਦੇ ਬਰਾਬਰ ਹੀ ਹੋ ਜਾਵਾਂਗੇ। ਕਿਸੇ ਦੇ ਨਾਲ ਵੀ ਕੋਈ ਵੈਰ ਵਿਰੋਧ ਈਰਖਾ ਜਿਹੜੀ ਆ ਉਹ ਨਹੀਂ ਰਹੇਗੀ। ਦਿਸ ਨ ਆਇਆ ਏ ਜੀਵ ਸੰਸਾਰ। ਦਿਸ ਕਿਉਂ ਨਹੀਂ ਆਉਂਦਾ ਸਾਨੂੰ? ਤ੍ਰੈ ਗੁਣ ਮਾਇਆ ਪਰਦਾ ਪਾਇਆ। ਇੱਥੇ ਸੱਚੇ ਪਾਤਸ਼ਾਹ ਨੇ ਸਾਫ਼ ਸਾਫ਼ ਡਿਕਲੇਅਰ ਤੇ ਕਲੀਅਰ ਕਰ ਦਿੱਤਾ ਕਿ ਉਹ ਪਰਮਾਤਮਾ ਜਿਹੜਾ ਸਾਡੇ ਕਾਇਆ ਮੰਦਰ ਦੇ ਅੰਦਰ ਬੈਠਾ, ਸਾਨੂੰ ਦਿਸ ਕਿਉਂ ਨਹੀਂ ਆਉਂਦਾ? ਕਿਉਂ ਨਹੀਂ ਆਇਆ? ਕਿਉਂਕਿ ਤ੍ਰੈ ਗੁਣ ਮਾਇਆ ਨੇ ਸਾਡੇ ਉੱਤੇ ਪਰਦਾ ਪਾਇਆ ਹੋਇਆ। ਅਗਰ ਉਹ ਤ੍ਰੈ ਗੁਣ ਮਾਇਆ ਦਾ ਪਰਦਾ ਚੁੱਕਿਆ ਜਾਏਗਾ ਤੇ ਪਰਮਾਤਮਾ ਸਾਖਸ਼ਾਤ ਦਰਸ਼ਨ ਦੇਗਾ। ਕੂੜਾ ਕਾਇਆ ਕਪਟ ਵੇਖ ਵਿਚਾਰ, ਤਨ ਧਨ ਹਾਟੀ ਬਾਜੀ ਲਾਇਆ। ਕੂੜਾ ਕਪਟ ਵਕਾਰ ਜਿਹੜਾ ਇਹ ਹੀ ਲਾਉਣਾ ਪੈਣਾ। ਅਗਰ ਇਹ ਲੱਥ ਜਾਂਦਾ ਹੈ ਤੇ ਸਾਨੂੰ ਪਰਮਾਤਮਾ ਦੇ ਦਰਸ਼ਨ ਜਿਹੜੇ ਆ ਉਹ ਖੁਦ ਹੋਣ ਲੱਗ ਪੈਂਦੇ ਆ। ਪਰ ਜੇ ਇਹ ਸਾਰੇ ਨਿਕਲ ਜਾਣਗੇ ਤੇ ਫਿਰ ਕੀ ਕਹਿੰਦੇ ਸੰਸਾਰ ਨੂੰ, ਯਾਰ ਉਹ ਤੇ ਬੜਾ ਪਰਮਾਤਮਾ ਦਾ ਭਗਤ ਹੈ, ਉਹਦੀ ਸੋਭਾ ਵੀ ਉਹਨੂੰ ਦਵਾਉਂਦਾ ਫਿਰ।
ਅਗਰ ਕਾਇਆ ਕਪਟ ਜਿਹੜਾ ਵਿੱਚ ਹੈ ਤੇ ਕੀ ਕਹਿੰਦੇ ਆ, ਇਹ ਤੇ ਬੜਾ ਦੁਸ਼ਟ ਬੰਦਾ ਹੈ। ਉਹਦਾ ਖਿਤਾਬ ਹੀ ਸੰਸਾਰ 'ਚ ਚੇਂਜ ਹੋ ਜਾਂਦਾ, ਕਿੱਥੇ ਭਗਤ ਦਾ ਤੇ ਕਿੱਥੇ ਦੁਸ਼ਟ ਦਾ। ਔਰ ਸੱਚੇ ਪਾਤਸ਼ਾਹ ਨੇ ਗੁਰਮੁਖ ਬਣਦਾ ਹੀ ਕਦੋਂ ਆ? ਜਦੋਂ ਉਹ ਪਰਮਾਤਮਾ ਦੀ ਤਾਂਘ ਦੇ ਵਿੱਚ ਰਹਿੰਦਾ ਹੋਵੇ, ਸੰਸਾਰੀ ਲਾਲਚਾਂ ਦੇ ਉੱਤੋਂ ਉੱਪਰ ਉੱਠ ਜਾਂਦਾ। ਸੱਚੇ ਪਾਤਸ਼ਾਹ ਨੇ ਲਿਖਾਇਆ ਗਿਆਰਾਂ ਨੰਬਰ ਗ੍ਰੰਥ ਦੇ ਵਿੱਚ ਹੈ, ਗੁਰਮੁਖ ਸੱਜਣ ਰੱਖਦੇ ਤਾਂਘ, ਏਕਾ ਓਟ ਤਕਾਈਆ। ਗੁਰਮੁਖਾਂ ਦੀ ਤਾਂਘ ਸਿਰਫ ਉਹਦੇ ਤੇ ਓਟ। ਤੂੰ ਨਿਰਗੁਣ ਰਚਿਆ ਆਪਣਾ ਸਾਂਗ, ਸੁਆਂਗੀ ਵੇਖ ਵਖਾਈਆ। ਸੱਚ ਵਸਤਰੈ ਮੰਗ, ਤੇਰੇ ਅੱਗੇ ਝੋਲੀ ਡਾਈਆ। ਆਹ ਗੁਰਮੁਖ ਤਾਂਘ ਰੱਖਦੇ ਆ ਤੇ ਇਹੋ ਹੀ ਮੰਗਦੇ ਆ, ਕਿਹੜੀ? ਐ ਪਰਮਾਤਮਾ ਸਾਨੂੰ ਸੱਚੀ ਦਾਤ ਬਖਸ਼ ਦੇ। ਲੱਖ ਚੁਰਾਸੀ ਵਿੱਚੋਂ ਕਾਢ, ਗਰਭ ਹਵਨ ਨਾ ਕੋਈ ਹੇਤ ਪਾਈਆ। ਆਹੀ ਗੁਰਮੁਖਾਂ ਦੀ ਮੰਗ ਹੈ। ਐ ਪਰਮਾਤਮਾ ਸਾਨੂੰ ਇਸ ਲੱਖ ਚੁਰਾਸੀ ਦੇ ਵਿੱਚੋਂ ਕੱਢ ਕੇ ਤੇ ਦੁਬਾਰਾ ਜੂਨਾਂ ਦੇ ਵਿੱਚ ਨਾ ਪਾਈ, ਆਪਣੇ ਚਰਨਾਂ ਦੇ ਵਿੱਚ ਸਥਾਨ ਦੇ। ਸ਼ਰਨ ਸ਼ਰਨਾਹੀ ਮਿਲੇ ਦਾਦ, ਦੂਸਰ ਓਟ ਨ ਕੋਈ ਰਖਾਈਆ। ਮੇਲਾ ਰਹੇ ਨਾ ਆਦ ਜੁਗਾਦ, ਜੁਗ ਜੁਗ ਵੇਖ ਵਖਾਈਆ। ਏਕਾ ਤੇਰਾ ਨਾਉ ਰਹਿ ਅਰਾਧ, ਦੂਜਾ ਇਸ਼ਟ ਨ ਕੋਈ ਮਨਾਈਆ। ਇੱਕੋ ਹੀ ਤੇਰਾ ਇਸ਼ਟ ਜਿਹੜਾ ਵਾ ਉਹੀ ਸਾਡੇ ਕੋਲ ਹੈ ਤੇ ਤੇਰਾ ਨਾਂ ਹੀ ਅਸੀਂ ਅਰਾਧ ਰਹੇ ਹਰ ਵੇਲੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਆਹੀ ਗੁਰਮੁਖਾਂ ਦੀ ਤਾਂਘ ਹੈ, ਇਹੋ ਹੀ ਮੰਗ ਹੈ। ਪਾਰ ਕਿਨਾਰਾ ਕਰਨੀ ਹਾਦ, ਸਾਚੇ ਮੰਦਰ ਲਿਆ ਚੜਾਈਆ। ਵੇਲੇ ਅੰਤ ਨਾ ਜਾਣਾ ਛਾਡ, ਏਕਾ ਮੰਗ ਮੰਗਾਈਆ। ਐ ਸਤਿਗੁਰ ਪਰਮਾਤਮਾ, ਇਸ ਗੁਰਮੁਖ ਦੀ ਕੀ ਮੰਗਿਆ ਕਿ ਵੇਲੇ ਅੰਤ ਕਿਤੇ ਛੱਡ ਕੇ ਨਾ ਜਾਈਂ।
ਔਰ ਵੇਲੇ ਅੰਤ ਦੇ ਵਿੱਚ ਸਾਡੀ ਬਾਂਹ ਜਿਹੜੀ ਆ ਉਹ ਫੜ ਲੈਣੀ। ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕੀਤਾ ਕੌਲ ਪੂਰਨ ਨਿਭਾਈਆ। ਜਿਹੜਾ ਅਕਾਲ ਪੁਰਖ ਨੇ, ਪਰਮਾਤਮਾ ਨੇ ਗੁਰਮੁਖਾਂ ਤੇ ਭਗਤਾਂ ਦੇ ਨਾਲ ਕੌਲ ਕੀਤਾ ਵਾ, ਉਹ ਪੂਰਾ ਕਰੇਗਾ, ਪੂਰਾ ਹੀ ਕਰੇਗਾ, ਪੂਰਾ। ਪਰ ਸਾਨੂੰ ਉਹਦੇ ਭਗਤ ਬਣਨਾ ਪੈਂਦਾ ਹੈਗਾ। ਭਗਤ ਕਿਵੇਂ ਹੁੰਦਾ? ਉਹਦੀ ਸਿੱਖਿਆ ਦੇ ਉੱਤੇ ਚੱਲਣਾ, ਜੋ ਉਹਨੇ ਮਾਰਗ ਦਰਸਾਇਆ ਵਾ ਉਹਦੇ ਉੱਤੇ ਚੱਲਣਾ। ਸੋ ਵੀ ਜੋ ਹਰ ਬਾਣੀ ਤੁਹਾਨੂੰ ਕਾਫੀ ਲੰਬੀ ਹੈ, ਮੈਂ ਇੱਥੇ ਸੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜਿਆ ਗਿਆ ਹੋਵੇ, ਕੋਈ ਵਿਚਾਰ ਕਰਦਾ ਵੱਧ ਘੱਟ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਪਿਆਰਿਆਂ ਦਾ ਸਾਥ ਦਿਓ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਲਾਓ ਜੀ। ਲਾਉਣ ਵਾਲੇ ਉੱਥੋਂ ਜੈਕਾਰੇ ਲਾਓ।